ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ, ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਫਸਟ ਸੂਟ ਆਪਣਾ ਨੈਚੁਰਲ ਕਰੇਪ 'ਚ ਹੋਏਗਾ। ਚੈੱਕ ਕਰੋ, ਕਢਾਈ ਬਹੁਤ ਸੋਹਣੀ ਕੀਤੀ ਆ, ਬਹੁਤ ਸੋਹਣਾ ਨੀਚੇ ਨੂੰ ਕਲੀਆਂ ਲਿਆ ਕੇ ਦੋਨੇ ਸਾਈਡ ਜਿਹੜਾ ਹੈਂਡ ਥ੍ਰੈਡ ਦਾ ਕੰਮ ਕੀਤਾ ਹੈ। ਨੈਕਸਟ ਆ ਜੋਰਜੱਟ ਦੇ ਵਿੱਚ ਹੋਣਗੇ ਆਪਣੇ ਕੋਲ ਸੂਟ। ਨੈਕ, ਚਾਕ ਤੇ ਬਾਟਮ ਬਣੀ ਹੋਈ ਹੈ, ਬਾਟਮ ਨਾਲ ਕੰਟਰਾਸਟ ਰਹੇਗੀ, ਠੀਕ ਹੈ, ਵਾਈਟ ਵਿੱਚ ਹੋਏਗੀ। ਚੈੱਕ ਕਰੀ ਚਲੋ, ਇਹਦੇ ਵਿੱਚ ਤਿੰਨ ਤੋਂ ਚਾਰ ਕਲਰ ਆਪਣੇ ਕੋਲ ਅਵੇਲੇਬਲ ਆ। ਬਾਟਮ ਸਾਰਿਆਂ ਦੇ ਨਾਲ ਵਾਈਟ 'ਚ ਹੋਏਗੀ, ਜਸਟ ਸ਼ਰਟ ਤੇ ਦੁਪੱਟੇ ਦਾ ਜਿਹੜਾ ਕਲਰ ਚੇਂਜ ਹੋਏਗਾ, ਠੀਕ ਹੈ ਜੀ। ਚੁੰਨੀ ਜਿਹੜੀ ਆਪਣੀ ਸ਼ਰਟ ਨਾਲ ਦੀ ਹੋਏਗੀ, ਬਲੈਕ, ਵਾਈਨ, ਬਹੁਤ ਸੋਹਣੇ ਸੋਹਣੇ ਕਲਰ ਇਹਦੇ ਵਿੱਚ ਹੈਗੇ ਆ। ਨੈਕਸਟ ਆਹ ਆਪਣੇ ਕੋਲ ਨੈਚੁਰਲ ਕਰੇਪ ਦੇ ਵਿੱਚ ਆ, ਡਿਫਰੈਂਟ ਜਿਹੀ ਕਢਾਈ ਆ, ਠੀਕ ਹੈ। ਫੋਰ ਸਾਈਡ ਜਿਹੜਾ ਚੌਰਸ ਨੈਕ ਬਣਿਆ ਹੋਇਆ ਆ। ਨੈਕਸਟ ਮਸਲੀਨ ਕਾਟਨ ਦੇ ਵਿੱਚ ਸੂਟ ਆ, ਬਹੁਤ ਸੋਹਣਾ ਜਿਹੜਾ ਇਹਦੇ ਤੇ ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣਾ, ਦੇਖੋ, ਚੈੱਕ ਕਰੋ ਫਲਾਵਰਸ। ਅਗਰ ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਜਿਹੜਾ ਇਹ ਕਰਾਉਣਾ ਚਾਹੁੰਦੇ, ਕਰਵਾ ਸਕਦੇ ਹੋ। ਨੈਕਸਟ ਆ ਸ਼ਿਮਰ ਦੇ ਵਿੱਚ ਸੂਟ ਹੋਣਗੇ ਆਪਣੇ ਕੋਲ, ਨਾਲ ਬਾਟਮ ਹੋਏਗੀ ਸਿਲਕ ਦੀ ਤੇ ਦੁਪੱਟਾ ਹੋਏਗਾ ਚਿਨੌਨ ਦਾ, ਠੀਕ ਹੈ। ਸ਼ਰਟ ਤੇ ਹੈਵੀ ਵਰਕ ਹੋਏਗਾ, ਚੁੰਨੀ ਤੇ ਜਿਹੜਾ ਫੋਰ ਸਾਈਡ ਹੋਏਗਾ, ਠੀਕ ਹੈ। ਇਹਨਾਂ ਦਾ ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ, ਅਗਰ ਤੁਸੀਂ ਇਹ ਬਾਈ ਕਰਨਾ ਚਾਹੁੰਦੇ ਆ, ਕਰ ਸਕਦੇ ਹੋ ਜੀ। ਨੈਕਸਟ ਸ਼ਰਾਰਾ ਆ ਗਿਆ, ਪਿਓਰ ਡਾਇਮੰਡ ਟਿਸ਼ੂ ਦੇ ਵਿੱਚ ਫੈਬਰਿਕ ਹੋਏਗਾ ਇਹ, ਠੀਕ ਹੈ। ਸ਼ਰਟ ਹੈਵੀ ਬਣੀ ਹੋਈ ਆ, ਬਾਟਮ ਜਿਹੜੀ ਅਗਰ ਤੁਸੀਂ ਇਹਦੀ ਬਾਟਮ ਸਟਿਚ ਕਰਾਉਣੀ, ਸ਼ਰਾਰਾ ਗਰਾਰਾ ਜੋ ਵੀ ਕਰਾ ਸਕਦੇ ਹੋ। ਨੈਕਸਟ ਆਹ ਡਾਇਮੰਡ ਟਿਸ਼ੂ ਦੇ ਵਿੱਚ ਆਪਣੇ ਕੋਲ ਹੈਗਾ ਆ, ਮੋਰਨੀ ਸਟਾਈਲ, ਬਹੁਤ ਸੋਹਣਾ ਜਿਹੜਾ ਇੱਥੇ ਕੰਮ ਕੀਤਾ ਹੋਇਆ ਹੈ ਤੇ ਬਾਟਮ ਨਾਲ ਹੋਏਗੀ ਖੀਨ ਖਾਬ ਦੀ। ਨੈਕਸਟ ਆ ਪਿਓਰ ਬਨਾਰਸੀ ਦੀ ਸ਼ਰਟ ਹੋਏਗੀ, ਹੈਂਡ ਵਰਕ ਦਾ ਕੰਮ ਕੀਤਾ ਹੋਏਗਾ, ਬਾਟਮ ਸਲੀਵਸ ਤੇ ਕੰਮ ਕੀਤਾ ਹੋਏਗਾ, ਬਾਟਮ ਜਿਹੜੀ ਨਾਲ ਹੋਏਗੀ ਸਿਲਕ ਦੀ ਹੋਏਗੀ, ਦੁਪੱਟਾ ਨਾਲ ਕੰਟਰਾਸਟ ਜਿਹੜਾ ਕਾਫੀ ਸ਼ੇਡ 'ਚ ਹੋਏਗਾ, ਠੀਕ ਹੈ ਜੀ। ਨੈਕਸਟ ਆ ਟੈਬੀ ਸਿਲਕ ਦੇ ਵਿੱਚ। ਇਹ ਜਿੰਨੇ ਵੀ ਆਪਾਂ ਹੈਂਡ ਵਰਕ ਵਾਲੇ ਤੁਹਾਨੂੰ ਸੂਟ ਦਿਖਾ ਰਹੇ ਆ ਨਾ, ਇਹਨਾਂ ਦੇ ਸਾਰਿਆਂ ਤੇ ਬਾਜੂ, ਬਾਟਮ ਦੋਨਾਂ ਤੇ ਵਰਕ ਹੋਏਗਾ, ਠੀਕ ਹੈ ਜੀ। ਨੈਕਸਟ ਆ ਸਿਲਕ ਦਾ ਸੂਟ ਹੋਏਗਾ, ਨਾਲ ਬਨਾਰਸੀ ਦਾ ਦੁਪੱਟਾ ਹੋਏਗਾ, ਹੈਂਡ ਵਰਕ ਦਾ ਇਹਦੇ ਤੇ ਕੰਮ ਕੀਤਾ ਹੋਇਆ ਸ਼ਰਟ ਤੇ। ਇਹਦੇ ਵਿੱਚ ਦੋ ਤੋਂ ਤਿੰਨ ਕਲਰ ਆਪਣੇ ਕੋਲ ਅਵੇਲੇਬਲ ਹੈ। ਨੈਕਸਟ ਆ ਸ਼ਿਮਰ ਕ੍ਰਸ਼ ਦੇ ਵਿੱਚ ਆ ਗਿਆ, ਜਿਹਦੇ ਵਿੱਚ ਚਾਰ ਕਲਰ ਅਵੇਲੇਬਲ ਆ, ਚੈੱਕ ਕਰ ਲਓ। ਬਹੁਤ ਸੋਹਣੇ ਜਿਹੜੇ ਡੀਸੈਂਟ ਜਿਹੇ ਕਲਰ ਹੈਗੇ ਆ। ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਆ, ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਆ, ਠੀਕ ਹੈ ਜੀ, ਤੁਸੀਂ ਕਿਸੇ ਵੀ ਇਹਨੂੰ ਫੈਬਰਿਕ ਤੇ ਕਸਟਮਾਈਜ਼ ਕਰਵਾਉਣਾ ਚਾਹੁੰਦੇ ਆ, ਕਰਵਾ ਸਕਦੇ ਹੋ। ਅਗਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਉਂਦਾ, ਅਗਰ ਤੁਸੀਂ ਕਿਸੇ ਹੋਰ ਕਲਰ ਤੇ ਰੈਡੀ ਕਰਵਾਉਣਾ ਹੈ, ਕਿਸੇ ਵੀ ਕਲਰ ਤੇ ਰੈਡੀ ਕਰਾ ਸਕਦੇ ਹੋ। ਅਗਰ ਤੁਸੀਂ ਇਹ ਡਿਜ਼ਾਈਨ ਕਿਸੇ ਵੀ ਫੈਬਰਿਕ ਤੇ ਕਰਵਾਉਣਾ ਚਾਹੁੰਦੇ, ਕਿਸੇ ਵੀ ਫੈਬਰਿਕ ਤੇ ਵੀ ਕਰਵਾ ਸਕਦੇ ਹੋ। ਬਾਕੀ ਅਗਰ ਤੁਹਾਡੇ ਕੋਲ ਕੋਈ ਡਿਜ਼ਾਈਨ ਹੈਗਾ, ਤੁਸੀਂ ਉਹ ਵੀ ਸੈਂਡ ਕਰ ਸਕਦੇ ਹੋ, ਠੀਕ ਹੈ ਜੀ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ, ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਆ। ਨੈਕਸਟ ਆ ਜੋਰਜੱਟ ਦੇ ਵਿੱਚ ਹੈ ਜੀ।
ਨੈਕਸਟ ਆ ਡਾਇਮੰਡ ਟਿਸ਼ੂ ਦੇ ਵਿੱਚ ਹੀ ਹੋਏਗਾ ਸੂਟ, ਬਹੁਤ ਸੋਹਣਾ ਹੈਵੀ ਬਣਿਆ ਹੋਇਆ ਪਾਰਟੀ ਵੀਅਰ ਆ, ਠੀਕ ਹੈ ਜੀ। ਸਲੀਵਸ ਤੇ ਬਾਟਮ ਤੇ ਵਰਕ ਕੀਤਾ, ਨਾਲ ਲਿਖਿਆ ਹੁੰਦਾ ਸਲੀਵਸ ਬਾਟਮ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ ਹੋਏਗਾ, ਨਾਲ ਬਾਟਮ ਬਰੋਕਟ ਦੀ ਹੋਏਗੀ, ਸਲੀਵਸ ਤੇ ਵਰਕ ਹੋਏਗਾ, ਸ਼ਰਟ ਤੇ ਜਿਹੜਾ ਨੈਕ ਘੇਰੇ ਤੇ ਹੈਵੀ ਵਰਕ ਕੀਤਾ ਹੋਇਆ ਜੀ। ਠੀਕ ਹੈ ਜੀ, ਬਹੁਤ ਸੋਹਣੇ ਸੋਹਣੇ ਸੂਟ ਹੈ। ਆ ਨੈਕਸਟ ਆ ਪਿਓਰ ਮਸਲੀਨ ਦੇ ਵਿੱਚ ਆ ਗਿਆ, ਨਾਲ ਦੁਪੱਟਾ ਵੀ ਮਸਲੀਨ ਦਾ ਹੋਏਗਾ। ਦੇਖੋ, ਚੈੱਕ ਕਰੋ, ਬਹੁਤ ਹੀ ਸੋਹਣਾ ਜਿਹੜਾ ਸੂਟ ਹੈ। ਮੈਨੂੰ ਪਰਸਨਲੀ ਇਹ ਕਲਰ, ਇਹ ਡਿਜ਼ਾਈਨ ਬਹੁਤ ਪਸੰਦ ਆਇਆ ਜੀ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਹੈਗੇ ਆ, ਬਲੈਕ ਐਂਡ ਮਜੰਟਾ। ਇਹਨਾਂ ਵਿੱਚੋਂ ਦੋਨਾਂ ਚੋਂ ਜਿਹੜਾ ਤੁਹਾਨੂੰ ਪਸੰਦ ਹੈ, ਤੁਸੀਂ ਆਪਣਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਉੱਤੇ ਮੈਸੇਜ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ। ਨੈਕਸਟ ਆ ਕੈਮਰਿਕ ਕਾਟਨ ਦੇ ਵਿੱਚ ਹੋਏਗਾ, ਨਾਲ ਪਿਓਰ ਦਾ ਦੁਪੱਟਾ ਹੋਏਗਾ। ਇਹਦੇ ਵਿੱਚ ਆਪਣੇ ਕੋਲ ਦੋ ਕਲਰ, ਦੋ ਡਿਜ਼ਾਈਨ ਹੈ। ਨੈਕਸਟ ਆਹ ਵਾਲਾ ਡਿਜ਼ਾਈਨ ਹੋਏਗਾ, ਬਹੁਤ ਸੋਹਣਾ ਕਟਵਰਕ ਸਟਾਈਲ ਜਿਹੜਾ ਆ, ਘੇਰੇ ਤੇ ਵਰਕ ਕੀਤਾ ਤੇ ਕਟਵਰਕ ਸਟਾਈਲ ਦੁਪੱਟੇ ਤੇ ਫੋਰ ਸਾਈਡ ਵਰਕ ਕੀਤਾ ਹੋਏਗਾ ਜੀ। ਨੈਕਸਟ ਆਪਣੇ ਕੋਲ ਨੈਚੁਰਲ ਕਰੇਪ ਦੇ ਵਿੱਚ ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ, ਘੇਰੇ ਤੇ ਚੈੱਕ ਕਰੋ, ਬਹੁਤ ਸੋਹਣਾ, ਠੀਕ ਹੈ ਜੀ। ਇਹ ਅਗਰ ਤੁਸੀਂ ਡਿਜ਼ਾਈਨ ਕਿਸੇ ਫੈਬਰਿਕ ਤੇ ਜਾਂ ਕਿਸੇ ਵੀ ਕਲਰ ਤੇ ਕਰਵਾਉਣਾ, ਰੈਡੀ ਕਰਵਾ ਸਕਦੇ ਹੋ। ਨੈਕਸਟ ਟਿਸ਼ੂ ਸ਼ਿਮਰ ਦੀ ਹੋਏਗੀ ਸ਼ਰਟ, ਠੀਕ ਹੈ, ਬਹੁਤ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ, ਨੈਕ ਹੈਵੀ ਬਣਿਆ ਹੋਇਆ ਹੈ, ਸਲੀਵਸ, ਬਾਟਮ। ਨੈਕਸਟ ਆ ਕਰਸ਼ ਟਿਸ਼ੂ ਦੇ ਵਿੱਚ ਆ ਗਿਆ ਫੈਬਰਿਕ ਆਪਣੇ ਕੋਲ, ਦੁਪੱਟਾ ਨਾਲ ਗਲਾਸ ਟਿਸ਼ੂ ਦਾ ਹੋਏਗਾ, ਠੀਕ ਹੈ ਜੀ, ਬਾਟਮ ਵੀ ਕਰਸ਼ ਟਿਸ਼ੂ ਦੀ ਹੋਏਗੀ। ਨੈਕਸਟ ਆ ਡਿਸ਼ੀਨ ਕਰੇਪ ਦੇ ਵਿੱਚ ਨੈਕ ਬਣਿਆ ਹੋਇਆ ਹੈਵੀ, ਸਲੀਵਸ ਬਹੁਤ ਹੈਵੀ ਬਣੀਆਂ ਹੋਈਆਂ ਆ, ਠੀਕ ਹੈ ਜੀ, ਘੇਰੇ ਤੇ ਬਹੁਤ ਹੈਵੀ ਕੰਮ ਕੀਤਾ ਹੋਇਆ ਹੈ। ਨੈਕਸਟ ਆ ਡਾਇਮੰਡ ਟਿਸ਼ੂ ਦੇ ਵਿੱਚ ਬਹੁਤ ਸੋਹਣਾ ਯੂਨੀਕ ਜਿਹਾ ਪੀਸ ਬਣਿਆ ਹੋਇਆ ਹੈ, ਠੀਕ ਹੈ ਜੀ, ਸਲੀਵਸ ਬਾਟਮ ਬਣੀ ਹੋਈ ਹੈ, ਦੁਪੱਟਾ ਕੰਟਰਾਸਟ ਹੋਏਗਾ ਇਹਦੇ ਨਾਲ। ਜਿੰਨੇ ਵੀ ਹੈਂਡ ਵਰਕ ਦੇ ਸੂਟ ਹੋਣਗੇ, ਸਾਰਿਆਂ ਤੇ ਬਾਟਮ, ਸਲੀਵਸ ਦੋਨਾਂ ਤੇ ਵਰਕ ਹੋਏਗਾ ਜੀ, ਠੀਕ ਹੈ ਜੀ। ਹੈਂਡ ਵਰਕ ਦਾ ਪੂਰਾ ਐਂਡ ਸਫਾਈ ਦਾ ਕੰਮ ਕੀਤਾ ਹੋਏਗਾ, ਪ੍ਰੋਪਰ ਕੰਮ ਕੀਤਾ ਹੋਏਗਾ, ਤੁਸੀਂ ਚੈੱਕ ਕਰ ਸਕਦੇ ਹੋ। ਨੈਕਸਟ ਆਹ ਪਿਓਰ ਡਿਸ਼ੀਨ ਦੇ ਵਿੱਚ ਹੀ ਹੈ, ਠੀਕ ਹੈ ਜੀ, ਸਲੀਵਸ ਬਾਟਮ ਦੇਖੋ ਸੇਮ ਬਣੀਆਂ ਹੋਈਆਂ ਨਾਲ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ, ਸਟਿਚ ਵੀ ਕਰਵਾ ਸਕਦੇ ਹੋ। ਨੈਕਸਟ ਆ ਵਿਸਕੋਸ ਸ਼ਿਮਰ ਦੇ ਵਿੱਚ ਸੂਟ ਹੋਏਗਾ, ਨਾਲ ਬਰੋਕਟ ਦੀ ਜਿਹੜੀ ਬਾਟਮ ਹੋਏਗੀ। ਨੈਕਸਟ ਤੁਹਾਨੂੰ ਯੂਨੀਕ ਜਿਹਾ ਕਲਰ ਹੈ ਇਹ, ਠੀਕ ਹੈ ਜੀ, ਨੈਚੁਰਲ ਕਰੇਪ, ਪਿਓਰ ਕਰੇਪ ਦੇ ਵਿੱਚ ਆ ਇਹ, ਠੀਕ ਹੈ। ਨਾਲ ਜਿਹੜੀ ਆ ਬਾਟਮ ਸਟਿਚ ਕਰਨੀ ਦੀ ਬਾਟਮ ਕਰੋ, ਸ਼ਰਾਰਾ ਕਰਨਾ ਸ਼ਰਾਰਾ ਕਰੋ, ਸਾਰੀ ਮਤਲਬ ਬਾਟਮ ਦੇ ਵਿੱਚ ਬੂਟੀ ਦਾ ਕੰਮ ਕੀਤਾ। ਨੈਕਸਟ ਆ ਸ਼ਿਮਰ ਸਿਲਕ ਦੇ ਵਿੱਚ ਚਾਰ ਕਲਰ ਅਵੇਲੇਬਲ ਹੈ, ਨੈਕ ਹੈਵੀ ਬਣਿਆ, ਨਾਲ ਚੁੰਨੀ ਜਿਹੜੀ ਆ ਚਿਨੌਨ ਦੀ ਹੋਏਗੀ। ਨੈਕਸਟ ਆਹ ਵਾਲਾ ਵੀ ਕਰੇਪ ਦਾ ਸੂਟ ਹੋਏਗਾ, ਚਿਨੌਨ ਦੀ ਚੁੰਨੀ ਹੋਏਗੀ। ਇਹ ਵੀ ਜਿਹੜਾ ਪ੍ਰਾਈਸ ਇਹਨਾਂ ਦੇ ਬਹੁਤ ਰੀਜ਼ਨੇਬਲ ਹੋਣ ਵਾਲੇ ਆ। ਅਗਰ ਤੁਸੀਂ ਘੱਟ ਪ੍ਰਾਈਸ ਵਿੱਚ ਵਧੀਆ ਸੂਟ ਬਾਏ ਕਰਨਾ ਚਾਹੁੰਦੇ ਆ, ਤੁਸੀਂ ਆਪਣਾ ਮੈਸੇਜ ਸਕਰੀਨ ਤੇ ਜਿਹੜਾ ਨੰਬਰ ਸ਼ੋ ਹੋ ਰਿਹਾ ਉਹਦੇ ਤੇ ਕਰਕੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਨੈਕਸਟ ਆ ਮਸਲੀਨ ਦੇ ਸੂਟ ਹੋਣਗੇ, ਇਹਨਾਂ ਵਿੱਚ 5 ਤੋਂ 6 ਪ੍ਰਿੰਟ ਸੂਟ ਹੈ ਜੀ, ਕਲਰ ਅਵੇਲੇਬਲ ਆ, ਨਾਲ ਚੁੰਨੀਆਂ ਬਹੁਤ ਸੋਹਣੀਆਂ ਆ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਹੁਤ ਸੋਹਣੇ ਜਿਹੜੇ ਗਰਲਿਸ਼ ਲੁੱਕ ਵਾਲੇ ਪ੍ਰਿੰਟ ਸੂਟ ਹੈ।
ਬਾਕੀ ਜੀ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਤੁਸੀਂ ਕੋਈ ਵੀ ਸੂਟ ਰਿਲੇਟਡ ਇਨਕੁਆਰੀ ਲੈਣੀ ਜਾਂ ਕੋਈ ਵੀ ਸੂਟ ਤੁਸੀਂ ਬੁੱਕ ਕਰਵਾਉਣਾ ਆ, ਆਪਣਾ WhatsApp ਤੇ ਜਿਹੜਾ ਸਕਰੀਨਸ਼ਾਟ ਭੇਜੋ ਵਾ, ਠੀਕ ਹੈ ਜੀ। ਸਕਰੀਨਸ਼ਾਟ ਭੇਜ ਕੇ WhatsApp ਤੇ ਮੈਸੇਜ ਕਰਕੇ ਤੇ ਤੁਸੀਂ ਆਪਣਾ ਜਿਹੜੀ ਆ ਆਰਡਰ ਬੁੱਕ ਕਰਵਾ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆ, ਠੀਕ ਹੈ ਜੀ, ਸੂਟ ਜਿਹੜਾ ਆਪਣਾ ਬੁੱਕ ਕਰਵਾ ਸਕਦੇ ਹੋ, ਤੁਹਾਨੂੰ ਸੂਟ ਜਿਹੜਾ ਤੁਹਾਡਾ ਇਹ ਮਿਲ ਜਾਏਗਾ। ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਪਸੰਦ ਆਉਂਦਾ ਸੂਟ, ਠੀਕ ਹੈ, ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਫੈਬਰਿਕ 'ਚ ਕੋਈ ਵੀ ਕਸਟਮਾਈਜ਼ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ, ਕੋਈ ਵੀ ਰੈਡੀ ਕਿਸੇ ਤਰ੍ਹਾਂ ਵੀ ਕਰਵਾਉਣਾ ਚਾਹੁੰਦੇ ਕਰਵਾ ਸਕਦੇ ਹੋ। ਠੀਕ ਹੈ ਜੀ, ਆਹ ਮਸਲੀਨ ਕਾਟਨ ਦੇ ਵਿੱਚ ਸੂਟ ਹੈ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਧੰਨਵਾਦ।